ਵਿਸ਼ਾ: ਬੋਲਾਂ ਦੇ ਤੀਰ। ਬੋਲਾਂ ਦੇ ਤੀਰ ਸੱਜਣਾ ਐਵੇਂ ਨਹੀਂਓਂ ਛੱਡੀਦੇ, ਮੁੜ ਕੇ ਨਾ ਮੂੰਹ ਵਿੱਚ ਪੈਂਦੇ, ਐਵੇਂ ਨਹੀਂਓਂ ਕੱਢੀਦੇ। ਮਲੂਕ ਜਿਹੇ ਦਿਲਾਂ ਉੱਤੇ ਸੱਟ ਭਾਰੀ ਮਾਰਦੇ, ਡਰ ਕੇ ਖ਼ੁਦਾ ਤੋਂ ਯਾਰਾ ਬੁੱਲ੍ਹਾਂ ਥਾਈਂ ਕੱਢੀਦੇ। ਦੋ ਹੀ ਤਾਂ ਕੰਮ ਦਿੱਤੇ ਮੌਲਾ ਨੇ ਜ਼ੁਬਾਨ ਨੂੰ, ਪਹਿਲਾ ਕੰਮ ਬੋਲਣਾ ਤੇ ਦੂਜਾ ਦਿੱਤਾ ਖਾਣ ਨੂੰ। ਦੋਨਾਂ ਹੀ ਕੰਮਾਂ 'ਚ ਕਰ ਜਾਂਦੇ ਹੁਸ਼ਿਆਰੀਆਂ, ਟੌਰ ਨਾਲ ਕਹਿੰਦੇ ਆਂ ਫਿਰ ਦੇਖਿਆ ਖਿਡਾਰੀ ਆਂ। ਸਹਿਜ ਨਾਲ ਬੋਲੀਏ ਤੇ ਸਹਿਜ ਨਾਲ ਖਾਈਏ ਜੀ, ਚਤੁਰ ਚਲਾਕੀਆਂ ਨਾ ਹਰ ਥਾਂ ਵਿਖਾਈਏ ਜੀ। ਤੋਲ ਤੋਲ ਬੋਲੀਏ ਨਾ ਪਿੱਛੋਂ ਫਿਰ ਤੁਲਦੇ, ਬੋਲਾਂ ਵਾਲੀ ਸੱਟ ਅਸਾਂ ਛੇਤੀ ਨਹੀਂਓਂ ਭੁੱਲਦੇ। ਤੋਲ ਤੋਲ ਬੋਲੀਏ ਨਾ ਪਿੱਛੋਂ ਫਿਰ ਤੁਲਦੇ, ਬੋਲਾਂ ਵਾਲੀ ਸੱਟ ਯਾਰਾ ਛੇਤੀ ਨਹੀਂਓਂ ਭੁੱਲਦੇ। ਦਿਲੋਂ ਸਾਡੇ ਲਹਿਣਾ ਏ ਕਿ ਦਿਲ ਵਿੱਚ ਰਹਿਣਾ ਏ, ਦਿਲੋਂ ਸਾਡੇ ਲਹਿਣਾ ਏ ਕਿ ਦਿਲ ਵਿੱਚ ਰਹਿਣਾ ਏ, ਫੈਸਲਾ ਤੁਹਾਡਾ ਜੀ। ਜੇ ਲੈ ਗਏ ਇੱਕ ਵਾਰੀ, ਜੇ ਲੈ ਗਏ ਇੱਕ ਵਾਰੀ ਫਿਰ ਪੌੜੀ ਚੁੱਕ ਲੈਂਦਾ ਏ ਦਿਲ ਸਾਡਾ ਡਾਢਾ ਜੀ। ਸ਼ੁਕਰੀਆ।